ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ AmanHargunvlogs ਤੇ। ਕਿਵੇਂ ਹੋ ਸਾਰੇ? ਆਸ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਤੇ ਆਪਾਂ ਅੱਜ ਧੋ ਰਹੇ ਸੀ ਜੀ ਕੱਪੜੇ। ਆਪਾਂ ਮਸ਼ੀਨ ਇੱਕ ਦੋ ਦਿਨਾਂ ਬਾਅਦ ਲਗਾਉਂਦੇ ਹੁੰਦੇ ਹਾਂ, ਕਿਉਂਕਿ ਜਿਹੜੀ ਮਸ਼ੀਨ ਆ ਆਪਾਂ ਬਾਹਰ ਡੇਲੀ ਕੱਢਣੀ ਥੋੜ੍ਹੀ ਔਖੀ ਲੱਗਦੀ ਹੈਗੀ, ਤਾਂ ਕਰਕੇ ਆਪਾਂ ਦੋ ਦਿਨਾਂ ਤੋਂ ਬਾਅਦ ਕੱਪੜੇ ਜਿਹੜੇ ਧੋਣੇ ਹੁੰਦੇ ਹੈਗੇ। ਤੇ ਅੱਜ ਆਪਾਂ ਲਗਾਈ ਸੀਗੀ ਮਸ਼ੀਨ, ਉੱਧਰੋਂ ਹੋਣ ਲੱਗ ਗਈ ਬਾਰਿਸ਼, ਤੇ ਜਿਹੜੇ ਕੱਪੜੇ ਪਾਏ ਹੋਏ ਸੀਗੇ ਪਹਿਲਾਂ, ਆ ਦੇਖੋ ਸਾਰੇ ਇੱਕ ਸੋਫਿਆਂ 'ਤੇ ਪਾਉਣੇ ਪਏ, ਕਿਉਂਕਿ ਸਾਰੇ ਇੱਕੋਦਮ ਜਦੋਂ ਮੀਂਹ ਆ ਗਿਆ ਸਾਰੇ ਗਿੱਲੇ ਹੋ ਹੋਣ ਵਾਲੇ ਸੀਗੇ। ਬਟ ਜਲਦੀ ਜਲਦੀ ਜਿਹੜੇ ਮੈਂ ਕੱਪੜੇ ਆ ਉਹ ਚੱਕ ਲਏ। ਆ ਦੇਖੋ ਇੱਧਰ ਹਰਗੁਣ ਦੇ ਪਏ ਹੈਗੇ ਪ੍ਰੈਸ ਟੇਬਲ 'ਤੇ, ਬਾਕੀ ਸਾਰੇ ਨੇ ਜਿਹੜੇ ਸਾਡੇ ਆ ਦੇਖੋ ਸੋਫਿਆਂ 'ਤੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਤਾਂ ਕਰਕੇ ਮੈਂ ਨਾ ਇਹ ਜਿਹੜੇ ਕੱਪੜੇ ਫਟਾਫਟ ਚੱਕਤੇ, ਤੇ ਮਸ਼ੀਨ ਵੀ ਦੇਖੋ ਮਤਲਬ ਉਹ ਰੱਖਤੀ ਸੀਗੀ ਇੱਕ ਵਾਰ ਢੱਕ ਕੇ। ਮੈਂ ਕਿਹਾ ਚਲੋ ਜਦੋਂ ਮੀਂਹ ਹਟਿਆ ਤਾਂ ਫਿਰ ਦੇਖਾਂਗੇ, ਇੱਕ ਦੋ ਜਿਹੜੇ ਸੂਟ ਰਹਿੰਦੇ ਸੀ ਉਹ ਵੀ ਧੋ ਲਾਂਗੇ। ਹਾਂਜੀ, ਆਹ ਦੇਖੋ ਮੀਂਹ ਤਾਂ ਜਿਹੜਾ ਹਟ ਗਿਆ, ਬਟ ਥੋੜ੍ਹਾ ਥੋੜ੍ਹਾ ਬੱਦਲਵਾਈ ਜਿਹੀ ਹਜੇ ਹੈਗੀ ਹੈਗੀ, ਤੇ ਥੋੜ੍ਹੀ ਥੋੜ੍ਹੀ ਧੁੱਪ ਜਿਹੀ ਵੀ ਹੋਣ ਲੱਗ ਗਈ। ਤੇ ਆਹ ਦੇਖੋ ਤੁਸੀਂ, ਕੱਲ੍ਹ ਨਾ ਮੈਂ ਉਰੋਂ ਸਾਰਾ ਬੁਰਸ਼ ਮਾਰ ਕੇ ਸਾਰਾ ਸਾਫ਼ ਕਰਤਾ ਸੀਗਾ, ਹਰੇਵਾਈ ਜੀ ਜ਼ਿਆਦਾ ਜੰਮ ਰਹੀ ਸੀਗੀ ਤੇ ਮੀਂਹ ਕਰਕੇ। ਤੇ ਅੱਜ ਫੇਰ ਮੀਂਹ ਆਉਣ ਕਰਕੇ ਇਹ ਫੇਰ ਇੱਦਾਂ ਹੋ ਜਾਊਗਾ। ਹੁਣ ਹੁਣ ਤਾਂ ਜਿੰਨਾ ਟਾਈਮ ਮੀਂਹ ਪਿਆ ਕਰਨਗੇ ਬਾਕੀ ਇੱਦਾਂ ਹੀ ਰਹੂਗਾ। ਦੇਖੋ ਜਿੱਦਾਂ ਆਹ ਵਾਲਾ ਹਰਾ ਹਰਾ ਜਿਹਾ ਹੋ ਰਿਹਾ, ਇੱਦਾਂ ਸਾਰੀ ਇਹ ਜੰਮ ਗਈ ਸੀ, ਸਾਰੀ ਉਤਾਰਤੀ ਸੀ ਮੈਂ। ਬਾਕੀ ਆਪਣੇ ਉਹ ਇੱਕ ਦੋ ਸੂਟ ਰਹਿੰਦੇ ਆ, ਉਹ ਵੀ ਆਪਾਂ ਹੁਣ ਧੋ ਦਾਂਗੇ। ਤੇ ਉਦੋਂ ਜ਼ਿਆਦਾ ਮੀਂਹ ਆਉਣ ਕਰਕੇ ਆਪਾਂ ਸਾਰੇ ਜਿਹੜੇ ਮਸ਼ੀਨ ਵੀ ਢੱਕ ਕੇ ਰੱਖਤੀ, ਸਾਰੇ ਕੱਪੜੇ ਵੀ ਚੱਕ ਦਿੱਤੇ ਸੀਗੇ, ਅੰਦਰ ਪਾ ਤੇ ਆਪਾਂ ਹੁਣ ਪੱਖੇ ਦੇ ਨੀਚੇ। ਦੇਖੋ ਥੋੜ੍ਹੀ ਥੋੜ੍ਹੀ ਬੱਦਲਵਾਈ ਜੀ ਜ਼ਰੂਰ ਹੈ, ਤੇ ਥੋੜ੍ਹੀ ਥੋੜ੍ਹੀ ਧੁੱਪ ਵੀ ਹੋ ਰਹੀ ਹੈਗੀ। ਤੇ ਆਪਣੇ ਆ ਜਿਹੜੇ ਦੋ ਸੂਟ ਰਹਿ ਗਏ ਤੌਲੀਏ ਤੂਲੀਏ ਜੇ ਆਪਾਂ ਹੁਣ ਧੋ ਦਾਂਗੇ। ਉਸ ਦਿਨ ਮੈਂ ਸੂਟ ਬਣਾ ਰਹੀ ਸੀਗੀ, ਉਹ ਇੱਦਾਂ ਬਣਿਆ ਗਾ। ਤੇ ਆਪਾਂ ਜਿਹੜੀ ਚੌਰਸ ਗਲੇ ਤੇ ਮਤਲਬ ਸਕੇਅਰ ਵਾਲੇ ਗਲੇ ਤੇ ਲੈਸ ਲਗਾਤੀ ਡਬਲ, ਤੇ ਇੱਕ ਪਾਈਪਿੰਗ ਲਗਾਤੀ, ਇੱਕ ਆਪਾਂ ਲੈਸ ਲਗਾਤੀ। ਤੇ ਆਹ ਬਾਹਾਂ ਤੇ ਦੇਖੋ ਇੱਦਾਂ ਡਿਜ਼ਾਈਨ ਕਰਤਾ। ਤੇ ਇੱਧਰ ਵੀ ਦੇਖੋ ਬਾਹਾਂ ਆਪਾਂ ਕਰੀਆਂ ਨੇ ਪਾਕਿਸਤਾਨੀ। ਤੁਸੀਂ ਦੱਸਿਓ ਸੂਟ ਕਿੱਦਾਂ ਬਣਿਆ। ਤੇ ਜਿਹੜੀ ਆਹ ਵਾਲੀ ਹੈ ਪਾਈਪਿੰਗ ਤਾਂ ਆਪਾਂ ਇੱਧਰ ਲਗਾਤੀ, ਬਟ ਜਿਹੜੀ ਆਹ ਨੀਚੇ ਲੈਸ ਲਗਾਉਣੀ ਜਿੱਦਾਂ ਬਾਹਾਂ ਤੇ ਲਗਾਈ ਆ, ਦੇਖੋ ਐਵੇਂ ਆਪਾਂ ਹਜੇ ਨੀਚੇ ਜਿਹੜੀ ਆ ਘੇਰੇ ਤੇ ਲਗਾਉਣੀ ਆ, ਤਾਂ ਕਰਕੇ ਆਪਾਂ ਇੱਥੇ ਤੱਕ ਤਰਪਾਈ ਕੀਤੀ ਹੈਗੀ ਤੇ ਨੀਚੋਂ ਆਪਾਂ ਛੱਡਤਾ ਵੀ ਚੱਲ ਜਦੋਂ ਲੈਸ ਲੱਗ ਗਈ ਆਪਾਂ ਫਿਰ ਦੇਖਦੇ ਹਾਂ। ਤੇ ਆਹ ਅੱਜ ਹਰਗੁਣ ਦੇ ਪਾਪਾ ਲੈ ਕੇ ਆਏ ਨੇ ਦੁਪੱਟਾ ਇਹਦੇ ਨਾਲ ਬਾਜ਼ਾਰ ਵਿੱਚੋਂ ਵਾਈਟ, ਤੇ ਨਾਲ ਆਪਾਂ ਜਿਹੜਾ ਮੂਰੀਆਂ ਤੇ ਇੱਦਾਂ ਪਾਈਪਿੰਗ ਆ ਜਿਹੜੀ ਉਹ ਲਗਾ ਦਿੱਤੀ ਆ। ਦੇਖੋ ਸੋਹਣੀ ਲੱਗਦੀ ਆ। ਸਲਵਾਰ ਆ ਜਿਹੜੀ ਆਪਾਂ ਸਟ੍ਰੇਟ ਕਰੀ ਹੈਗੀ, ਇਹਦੇ ਵਿੱਚ ਆਪਾਂ ਜਿਹੜੇ ਗੋਡੇ ਆ ਉਹ ਨਹੀਂ ਪਾਏ, ਤੇ ਆਪਾਂ ਇੱਦਾਂ ਹੀ ਬਣਾਈ ਆ ਸਟ੍ਰੇਟ ਸਲਵਾਰ ਸਿੰਪਲ।
ਦੇਖੋ, ਇਹ ਸਾਰਾ ਸੂਟ ਹੈ ਜਿਹੜਾ ਬਣ ਕੇ ਇੱਦਾਂ ਰੈਡੀ ਹੋਇਆ, ਬਸ ਨੀਚੇ ਜਿਹੜੀ ਉਹ ਲੈਸ ਲਗਾਉਣੀ ਰਹਿ ਗਈ। ਤੁਸੀਂ ਦੱਸਿਓ ਸਾਰੇ ਕਮੈਂਟ ਕਰਕੇ ਕਿ ਸੂਟ ਹੈ ਜਿਹੜਾ ਕਿੱਦਾਂ ਬਣਿਆ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੂਟ ਜਿਹੜਾ ਕਿੱਦਾਂ ਦਾ ਬਣਿਆਗਾ। ਤੇ ਅੱਗੇ ਤੋਂ ਆਪਾਂ ਸੂਟ ਦੀ ਜਿਹੜੀ ਵੀਡੀਓ ਹੈ ਬਣਾਉਣ ਦੀ ਆਪਾਂ ਜ਼ਰੂਰ ਸ਼ੇਅਰ ਕਰਿਆ ਕਰਾਂਗੇ, ਕਿਉਂਕਿ ਇਹ ਇਹ ਸੂਟ ਦੀ ਆਪਾਂ ਵੀਡੀਓ ਬਣਾ ਨਹੀਂ ਸਕੇ, ਕਿਉਂਕਿ ਆਪਾਂ ਜਲਦੀ ਜਲਦੀ ਜਿਹੜਾ ਸੂਟ ਸੀਗਾ ਰੈਡੀ ਕੀਤਾ ਗਾ ਸੱਤ ਲੈਂਟਰ 'ਤੇ ਜਾਣ ਲਈ, ਤਾਂ ਕਰਕੇ ਆਪਾਂ ਇਹ ਸੂਟ ਦੀ ਜਿਹੜੀ ਵੀਡੀਓ ਨਹੀਂ ਬਣਾ ਸਕੇ। ਜੋ ਵੀ ਅੱਗੇ ਤੋਂ ਆਪਾਂ ਡਿਜ਼ਾਈਨ ਵਗੈਰਾ ਕਰਾਂਗੇ ਸੂਟ ਦਾ, ਜੋ ਵੀ ਆਪਾਂ ਉਹ ਕਰਾਂਗੇ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਤੇ ਬਾਕੀ ਜੋ ਵੀ ਹਰਗੁਣ ਦਾ ਆਪਾਂ ਸੂਟ ਸਟਿਚ ਕਰਨਾ, ਜੋ ਵੀ ਆਪਣੇ ਸੂਟ 'ਤੇ ਡਿਜ਼ਾਈਨ ਵਗੈਰਾ ਕਰਨਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਹਾਂਜੀ, ਬਾਕੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਜਿਹੜਾ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ, ਜਿਸਨੇ ਪਹਿਲੀ ਵਾਰ ਵਿਜ਼ਿਟ ਕੀਤਾ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਤੋਂ ਵੀ ਆਪਾਂ ਤੁਹਾਡੇ ਲਈ ਇੱਦਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਲੈ ਕੇ ਆਇਆ ਕਰਾਂਗੇ, ਇੱਦਾਂ ਦੇ ਸੋਹਣੇ ਸੋਹਣੇ ਬਲੌਗ। ਤੇ ਬਾਕੀ ਆਪਾਂ ਜਾਵਾਂਗੇ ਕੱਲ੍ਹ ਨੂੰ ਭੂਆ ਕੇ ਲੈਂਟਰ ਤੇ, ਉਹ ਵੀ ਤੁਹਾਨੂੰ ਜਿਹੜੀ ਵੀਡੀਓ ਤੁਹਾਨੂੰ ਬਲੌਗ ਸ਼ੇਅਰ ਕਰਾਂਗੇ ਤੇ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸਣਾ ਜੀ। Thank you, ਧੰਨਵਾਦ। ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ।